ਵਿੱਚ ਦੇਰ ਸ਼ਾਮ ਰੇਲਵੇ ਲਾਈਨ ਕ੍ਰਾਸ ਕਰ ਗੋਲਗੱਪੇ ਖਾਣ ਜਾ ਰਹੇ ਮਾਂ ਪੁੱਤ ਟ੍ਰੇਨ ਦੀ ਚਪੇਟ ਵਿੱਚ ਆ ਗਏ। ਹਾਦਸੇ ਦੇ ਵਿੱਚ ਮੌਕੇ ਤੇ ਹੀ ਪੁੱਤ ਦੀ ਮੌਤ ਹੋ ਗਈ ਤੇ ਜਦ ਕਿ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਦਸਾ ਲਲਹੇੜੀ ਰੋਡ ਰੇਲਵੇ ਫਲਾਈਓਵਰ ਦੇ ਕੋਲ ਹੋਇਆ। ਮ੍ਰਿਤਕ ਦੀ ਪਹਿਚਾਣ ਕਰਨ ਚੌਵੀ ਸਾਲਾ ਨਿਵਾਸੀ ਨੰਦੀ ਕਲੋਨੀ ਖੰਨਾ ਦੇ ਤੌਰ ਤੇ ਹੋਈ ਹੈ, ਜਦ ਕਿ ਗੰਭੀਰ ਘਾਇਲ ਮਾਂ ਦੀ ਪਹਿਚਾਣ ਕੁਲਵਿੰਦਰ ਕੌਰ ਪਤਨੀ ਰਣਜੀਤ ਸਿੰਘ ਦੇ ਤੌਰ ਤੇ ਹੋਈ ਹੈ। ਮ੍ਰਿਤਕ ਭੈਣਾਂ ਦਾ ਇਕਲੌਤਾ ਭਰਾ ਸੀ। ਸਿਵਲ ਹਸਪਤਾਲ ਦੀ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਅਮਨ ਜੱਸਲ ਨੇ ਗੰਭੀਰ ਘਾਇਲ ਮਹਿਲਾ ਨੂੰ ਪ੍ਰਾਥਮਿਕ ਉਪਚਾਰ ਦੇ ਬਾਅਦ ਰੈਫਰ ਕਰ ਦਿੱਤਾ। ਜਾਣਕਾਰੀ ਦੇ ਅਨੁਸਾਰ ਕੁਲਵਿੰਦਰ ਕੌਰ ਕੁਝ ਸਮੇਂ ਪਹਿਲਾਂ ਦੀ ਬਿਮਾਰ ਚੱਲ ਰਹੀ ਸੀ। ਦੇਰ ਸ਼ਾਮ ਉਹ ਇੱਕ ਨਿੱਜੀ ਹਸਪਤਾਲ ਵਿੱਚ ਬਲੱਡ ਸੈਂਪਲ ਦੇਣ ਆਪਣੇ ਬੇਟੇ ਦੇ ਨਾਲ ਆਈ ਸੀ। ਹਸਪਤਾਲ ਵਿੱਚ ਸੈਂਪਲ ਦੀ ਰਿਪੋਰਟ ਨੂੰ ਲੈ ਕੇ ਸਟਾਫ ਨੇ ਕੁਝ ਸਮੇਂ ਵਿੱਚ ਦੇਣ ਦੀ ਗੱਲ ਕੀਤੀ ਤੇ ਮਾਂ ਪੁੱਤ ਕੋਲ ਹੀ ਰੇਲਵੇ ਲਾਈਨ ਕ੍ਰਾਸ ਕਰਕੇ ਗੋਲਗੱਪੇ ਖਾਣ ਲਈ ਨਿਕਲ ਪਏ। ਜਿੱਦਾਂ ਹੀ ਮਾਂ ਬੇਟਾ ਰੇਲਵੇ ਲਾਈਨ ਕ੍ਰਾਸ ਕਰਨ ਲੱਗੇ, ਇੰਨੇ ਵਿੱਚ ਰੇਲਵੇ ਲਾਈਨ ਦਿੱਲੀ ਸਾਈਡ ਤੋਂ ਲੁਧਿਆਣਾ ਦੀ ਔਰ ਆ ਰਹੀ ਤੇਜ਼ ਰਫ਼ਤਾਰ ਟ੍ਰੇਨ ਦੀ ਚਪੇਟ ਵਿੱਚ ਦੋਨੋਂ ਆ ਗਏ। ਟੱਕਰ ਇੰਨੀ ਜ਼ੋਰਦਾਰ ਸੀ ਕਿ ਦੋਨੋਂ ਮਾਂ ਬੇਟਾ ਕਾਫੀ ਦੂਰ ਜਾ ਗਿਰੇ। ਹਾਦਸੇ ਵਿੱਚ ਬੇਟੇ ਦੀ ਮੌਤ ਹੋ ਗਈ, ਜਦਕਿ ਮਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ।
ਜੀ ਤੁਹਾਡਾ?
ਉਮੇਸ਼ ਕੁਮਾਰ ਜੀ।
ਸੁਨੀਲ ਜੀ, ਕੀ ਘਟਨਾ ਵਾਪਰੀ ਹੈ?
ਇਹ ਘਟਨਾ ਜੀ, ਇਹ ਮੋਦਗਲ ਡਾਕਟਰ ਦੇ ਟੈਸਟ ਕਰਾਉਣ ਆਏ ਸੀਗੇ ਅਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ ਗੋਲਗੱਪੇ ਖਾਣ ਜਾਣਾ ਆ।
ਹੂੰ
ਬਸ ਇਹ ਲਾਈਨ ਕ੍ਰੋਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਹੂੰ ਅੱਛਾ, ਮਾਲ ਮਾਲ ਗੱਡੀ ਸੀ ਜਾਂ ਦੂ ਪੈਸੰਜਰ ਸੀ?
ਨਾ, ਪੈਸੰਜਰ ਸੀਗੀ ਇਸ ਟਾਈਮ, ਇਸ ਟਾਈਮ ਪੈਸੰਜਰ ਆਉਂਦੀ। ਹਾਂਜੀ।
ਅੱਛਾ, ਕੀ ਨਾਮ ਕੀ ਸੀਗਾ ਮੁੰਡੇ ਦਾ?
ਦਿੱਲੀ। ਕਰਨਦੀਪ।
ਕਿੰਨੀ ਕੁ ਉਮਰ ਹੋ ਗਈ?
ਚੌਵੀ ਸਾਲ ਦੀ ਜੀ।
ਤੇ ਨਾਲ ਕੌਣ ਸੀ ਇਹਨਾਂ ਦੇ?
ਮਾਤਾ ਸੀਗੇ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੇ ਬੱਤੀ ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ ਜੀ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਅ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ? ਕੁਛ ਕੁਛ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਸਾਢੇ ਕੁ ਦਸ, ਪੌਣੇ ਗਿਆਰਾਂ ਜੀ।
ਅੱਛਾ, ਉੱਥੇ ਮੌਕੇ 'ਤੇ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਮੌ ਮੁੰਡੇ ਦੀ ਮੌਕੇ 'ਤੇ ਹੋ ਗਈ ਜੀ। ਮੁੰਡਾ ਤਾਂ ਐਟ the spot dead ਹੋ ਗਿਆ ਅਤੇ ਇਹ ਥੋੜ੍ਹੇ ਸੀਗੇ ਲੈ ਕੇ ਇਹਨਾਂ ਦੀ ਬਾਂਹ 'ਚ ਫ੍ਰੈਕਚਰ ਸੀਗਾ, ਯਾਨੀ ਕਿ ਇਹਨਾਂ ਦੀ ਬਾਂਹ ਹੱਡੀ ਤਾਂ ਟੁੱਟ ਗਈ ਆ, ਬਾਕੀ ਹੁਣ ਇਹਨਾਂ ਨੇ ਬੱਤੀ ਰੈਫਰ ਕੀਤਾ, ਉੱਥੇ ਜਾ ਕੇ ਪਤਾ ਲੱਗੂਗਾ ਜੀ।
ਹਾਂ, ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਣਜਾ ਹੀ ਹੈ ਜੀ।
ਅੱਛਾ, ਭਾਂਜਾ।
ਹਾਂਜੀ, ਮੇਰੇ ਸਿਸਟਰ ਲੱਗਦੀ ਸੀਗੀ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਆਪਣੇ ਖੰਨਾ ਹੀ ਹੈ, ਇਹਨਾਂ ਦੀ ਕਲੋਨੀ ਜੀ, ਗੜਾਊਂ ਰੋਡ ਦੇ ਉੱਤੇ, ਗਦਾਮ ਰੋਡ ਦੇ ਉੱਤੇ ਹੈ ਜੀ।
ਅੱਛਾ, ਹਾਂ, ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਮੁੰਡੇ ਦੀ ਚੌਵੀ ਸਾਲ ਦੀ ਜੀ।
ਵਿਆਹਿਆ ਹੋਇਆ ਸੀਗਾ?
ਨਾ ਨਾ, ਕੁਆਰਾ ਮੁੰਡਾ, ਅਨਮੈਰਿਡ ਹੈ ਜੀ।
ਡਾਕਟਰ ਸਾਹਿਬ, ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਜੀ ਇਹ?
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, ਅ, Gurvinder Kaur, wife of Ranjit Singh, forty year female ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰੋਸਿੰਗ ਕ੍ਰੋਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਅ, ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ ਨੇ।
ਕੋਈ ਕੈਜੂਅਲਟੀ ਹੋਈ ਹੈ?
ਹਾਂਜੀ, ਕਹਿ ਰਹੇ ਨੇ ਵੀ ਅ, ਜੋ ਲੈ ਕੇ ਆਏ ਸੀ ਇਹਨਾਂ ਦੇ ਨੇਬਰ, ਉਹ ਕਹਿ ਰਹੇ ਸੀ ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਸੀਗਾ ਚੌਵੀ ਸਾਲ ਦਾ, ਵੀ ਉਹਦੀ ਉੱਥੇ ਡੈਥ ਹੋ ਗਈ ਹੈ ਤੇ ਉਹਦੇ ਵਾਸਤੇ ਪੁਲਿਸ ਸਾਨੂੰ ਅ, ਰੇਲਵੇ ਪੁਲਿਸ ਵਾਲੇ ਲੈ ਕੇ ਆਉਣਗੇ ਬੋਡੀ ਤੇ ਅਸੀਂ ਮੋਰਚਰੀ ਰਖਾ ਦਾਂਗੇ।
ਲੇਡੀਜ਼ ਕੋਈ ਰੈਫਰ ਕੀਤਾ ਸਰ ਕੋਈ?
ਹਾਂਜੀ, ਲੇਡੀਜ਼ ਦੇ ਜਿਹੜੀ ਬਾਂਹ ਦੇ ਵਿੱਚ ਕ੍ਰਸ਼ ਇੰਜਰੀ ਹੋ ਗਈ ਸੀ ਕਾਫੀ ਬੜੀ ਤੇ ਉਹਦੇ ਅਸੀਂ ਫਸਟ ਏਡ ਦੇ ਕੇ ਆਰਥੋਪੀਡਿਕ ਲੈ ਕੇ ਅਸੀਂ ਅੱਗੇ ਰੈਫਰ ਕਰਤਾ ਪੱਤੀ ਚੰਡੀਗੜ੍ਹ ਫॉर ਫਰਦਰ ਮੈਨੇਜਮੈਂਟ।